ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਮਹਾਨ ਗੁਰੂ ਸਾਹਿਬ ਜੀ ਇੱਕ ਸੰਤ ਇੱਕ ਸੰਤ ਕਿਸ ਨੂੰ ਕਹਿੰਦੇ ਹਨ ਤੇ ਅਸੀਂ ਇੱਕ ਸੰਤ ਕਿਸ ਨੂੰ ਕਹਿੰਦੇ ਹਾਂ? ਅੱਜ ਅਸੀਂ ਇਸ ਬਾਰੇ ਆਪਣੇ ਮਹਾਨ ਗੁਰੂਆਂ ਤੋਂ ਸੁਣਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਕੋਈ ਸਾਡੇ ਮਹਾਨ ਗੁਰੂਆਂ ਵਾਲਾ ਲਿਬਾਸ ਪਾ ਕੇ ਸਾਡੇ ਗੁਰੂਆਂ ਵਾਲੀ ਬੋਲੀ ਬੋਲਣ ਲੱਗ ਪਵੇ ਅਤੇ ਜਿਸ ਦੇ ਪਿੱਛੇ ਕਾਫੀ ਲੋਕ ਲੱਗ ਜਾਣ, ਅਸੀਂ ਉਸ ਨੂੰ ਇੱਕ ਸੰਤ ਦੀ ਕਸਵੱਟੀ ਜਾਣੇ ਤੋਂ ਬਿਨਾਂ ਹੀ ਐਵੇਂ ਸੰਤ ਸੰਤ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਕੋਈ ਸਾਡੇ ਮਹਾਨ ਗੁਰੂਆਂ ਵਾਲਾ ਲਿਬਾਸ ਪਾ ਕੇ ਸਾਡੇ ਗੁਰੂਆਂ ਵਾਲੀ ਬੋਲੀ ਬੋਲਣ ਲੱਗ ਪਵੇ ਅਤੇ ਜਿਸ ਦੇ ਪਿੱਛੇ ਕਾਫੀ ਲੋਕ ਲੱਗ ਜਾਣ ਅਤੇ ਜਿਸ ਦੇ ਪਿੱਛੇ ਕਾਫੀ ਲੋਕ ਲੱਗ ਜਾਣ, ਅਸੀਂ ਉਸ ਨੂੰ ਇੱਕ ਸੰਤ ਦੀ ਕਸਵੱਟੀ ਜਾਣੇ ਤੋਂ ਬਿਨਾਂ ਹੀ ਐਵੇਂ ਸੰਤ ਸੰਤ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਆਪਣੇ ਮਹਾਨ ਗੁਰੂਆਂ ਤੋਂ ਸੁਣਦੇ ਹਾਂ ਕਿ ਸਾਡੇ ਮਹਾਨ ਗੁਰੂ ਸਾਹਿਬ ਜੀ ਇੱਕ ਸੰਤ ਕਿਸ ਨੂੰ ਕਹਿੰਦੇ ਹਨ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਲਿਖਦੇ ਹਨ, ਸੰਤ ਸੰਗ ਅੰਤਰ ਪ੍ਰਭ ਡੀਠਾ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਲਿਖਦੇ ਹਨ ਕਿ ਜਦੋਂ ਅਸੀਂ ਇੱਕ ਸੰਤ ਦਾ ਸੰਗ ਕਰਦੇ ਹਾਂ ਤਾਂ ਕਿ ਜਦੋਂ ਅਸੀਂ ਇੱਕ ਸੰਤ ਦਾ ਸੰਗ ਕਰਦੇ ਹਾਂ ਤਾਂ ਅਸੀਂ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਦੇ ਹਾਂ। ਡੀਠੇ ਤੋਂ ਭਾਵ ਹੁੰਦਾ ਹੈ ਉਸ ਈਸ਼ਵਰ ਨੂੰ ਦੇਖਣਾ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇੱਕ ਸੰਤ ਦਾ ਸੰਗ ਕਰਦੇ ਹਾਂ ਤਾਂ ਅਸੀਂ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਦੇ ਹਾਂ। ਇੱਕ ਪੂਰਾ ਸੰਤ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਨੂੰ ਉਹ ਮਹਾਨ ਬ੍ਰਹਮ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਤੇ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਪੂਰਾ ਸੰਤ ਹੁੰਦਾ ਹੈ, ਉਹ ਸਾਡੇ ਅੰਦਰ, ਸਾਡੇ ਗੁਰੂ ਸਾਹਿਬ ਜੀ, ਸਾਡੇ ਗੁਰੂਆਂ ਨੇ ਸਾਡੇ ਗ੍ਰੰਥਾਂ ਦੇ ਵਿੱਚ ਹਜ਼ਾਰਾਂ ਵਾਰ ਹੀ ਲਿਖਿਆ ਹੈ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਘਟ ਦੇ ਅੰਦਰ ਹੈ। ਤੇ ਜੋ ਇੱਕ ਪੂਰਾ ਸੰਤ ਹੁੰਦਾ ਹੈ ਉਹ ਸਾਡੇ ਘਟ ਦੇ ਅੰਦਰੋਂ ਉਸ ਈਸ਼ਵਰ ਦੇ ਸੱਚੇ ਨਾਮ ਨੂੰ ਪ੍ਰਗਟ ਕਰਦਾ ਹੈ, ਫਿਰ ਹੀ ਸਾਨੂੰ ਉਸ ਈਸ਼ਵਰ ਦਾ ਨਾਮ ਮਿੱਠਾ ਲੱਗਦਾ ਹੈ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇੱਕ ਸੰਤ ਦਾ ਸੰਗ ਕਰਦੇ ਹਾਂ ਤਾਂ ਉਹ ਸੰਤ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਤੇ ਸਾਡੇ ਗੁਰੂ ਸਾਹਿਬ ਕਹਿੰਦੇ ਹਨ ਕਿ ਈਸ਼ਵਰ ਦਾ ਨਾਮ ਜੋ ਕਿ ਸਾਡੇ ਘਟ ਦੇ ਅੰਦਰ ਹੈ, ਉਹ ਪੂਰਾ ਸੰਤ ਸਾਡੇ ਮੱਥੇ ਉੱਤੇ ਹੱਥ ਧਰ ਕੇ ਉਸ ਸੱਚੇ ਨਾਮ ਨੂੰ ਸਾਡੇ ਘਟ ਦੇ ਅੰਦਰ ਪ੍ਰਗਟ ਕਰ ਦਿੰਦਾ ਹੈ, ਸਾਨੂੰ ਉਸ ਸੱਚੇ ਨਾਮ ਦੇ ਨਾਲ ਜੋੜ ਦਿੰਦਾ ਹੈ, ਫਿਰ ਹੀ ਸਾਨੂੰ ਉਸ ਈਸ਼ਵਰ ਦਾ ਨਾਮ ਮਿੱਠਾ ਲੱਗਦਾ ਹੈ। ਅੱਗੇ ਨੌ ਸੌ ਉਨਾਹਠ ਅੰਕ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਸਤਿਗੁਰੂ ਸੰਤ ਮਲਾਇਆ, ਸਤਿਗੁਰੂ ਸੰਤ ਮਲਾਇਆ ਮਸਤਕ ਧਰ ਕੇ ਹੱਥ। ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ ਕਿ ਜੋ ਇੱਕ ਸੰਤ ਹੁੰਦਾ ਹੈ, ਉਹ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ, ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਸਤਿਗੁਰੂ ਸੰਤ ਮਲਾਇਆ ਮਸਤਕ ਧਰ ਕੇ ਹੱਥ। ਅੱਗੇ ਤਿੰਨ ਸੌ ਇਕਾਹਠ ਅੰਕ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਤਿੰਨ ਸੌ ਇਕਾਹਠ ਅੰਕ ਤੇ ਤੀਜੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਸਤਿਗੁਰ ਵਿੱਚ ਵੱਡੀ ਵਡਿਆਈ, ਸਤਿਗੁਰ ਵਿੱਚ ਵੱਡੀ ਵਡਿਆਈ, ਚਿਰੀ ਵਿਛੁੰਨੇ ਮੇਲ ਮਲਾਈ। ਤੀਜੇ ਪਾਤਸ਼ਾਹ ਜੀ ਤਿੰਨ ਸੌ ਇਕਾਹਠ ਅੰਕ ਤੇ ਗੁਰਬਾਣੀ ਦੇ ਵਿੱਚ ਲਿਖਦੇ ਹਨ ਕਿ ਜੋ ਇੱਕ ਪੂਰਾ ਸੰਤ ਸਾਧੂ ਹੁੰਦਾ ਹੈ, ਉਸ ਦੇ ਵਿੱਚ ਇਹ ਤਾਕਤ ਹੁੰਦੀ ਹੈ। ਤੀਜੇ ਪਾਤਸ਼ਾਹ ਜੀ ਤਿੰਨ ਸੌ ਇਕਾਹਠ ਅੰਕ ਤੇ ਗੁਰਬਾਣੀ ਦੇ ਵਿੱਚ ਲਿਖਦੇ ਹਨ ਕਿ ਜੋ ਇੱਕ ਪੂਰਾ ਸੰਤ ਹੁੰਦਾ ਹੈ, ਪੂਰਾ ਸਾਧੂ ਹੁੰਦਾ ਹੈ, ਉਸ ਦੇ ਵਿੱਚ ਇਹ ਤਾਕਤ ਹੁੰਦੀ ਹੈ ਕਿ ਉਹ ਸਾਨੂੰ ਜਨਮਾਂ ਜਨਮਾਂ ਦੇ ਵਿਛੜਿਆਂ ਹੋਇਆਂ ਨੂੰ ਉਸ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ, ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਸਤਿਗੁਰ ਵਿੱਚ ਵੱਡੀ ਵਡਿਆਈ, ਚਿਰੀ ਵਿਛੁੰਨੇ ਮੇਲ ਮਲਾਈ। ਉਹ ਸਾਨੂੰ ਚਿਰਾਂ ਤੋਂ ਜਨਮਾਂ ਜਨਮਾਂ ਦੇ ਵਿਛੜਿਆਂ ਹੋਇਆਂ ਨੂੰ ਉਸ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ, ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਸਾਨੂੰ ਦਰਸ਼ਨ ਕਰਾ ਦਿੰਦਾ ਹੈ। ਅੱਗੇ ਤਿਹੱਤਰ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਗੁਰੂ ਪੁਰਖ ਵਿਖਾਲਿਆ ਮਸਤਕ ਧਰ ਕੇ ਹੱਥ ਜੀਓ। ਸਤਿਗੁਰੂ ਪੁਰਖ ਵਿਖਾਲਿਆ ਮਸਤਕ ਧਰ ਕੇ ਹੱਥ ਜੀਓ। ਸਾਡੇ ਗੁਰੂ ਸਾਹਿਬ ਜੀ ਗੁਰਬਾਣੀ ਦੇ ਵਿੱਚ ਤਿਹੱਤਰ ਅੰਗ ਤੇ ਲਿਖਦੇ ਹਨ ਕਿ ਜੋ ਇੱਕ ਪੂਰਾ ਸੰਤ ਹੁੰਦਾ ਹੈ, ਕਿ ਜੋ ਇੱਕ ਪੂਰਾ ਸੰਤ ਹੁੰਦਾ ਹੈ, ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦਿੰਦਾ ਹੈ ਤੇ ਸਾਨੂੰ ਉਸੇ ਪਲ ਹੀ ਉਸ ਈਸ਼ਵਰ ਦੇ ਸਾਡੇ ਘਟ ਦੇ ਅੰਦਰ ਦਰਸ਼ਨ ਕਰਾ ਦਿੰਦਾ ਹੈ। ਅੱਗੇ ਤਰੇਹਠ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਮਿਲ ਸੰਤ ਸਭਾ ਮਨ ਮੰਝ ਗਏ ਭਾਈ, ਮਿਲ ਸੰਤ ਸਭਾ ਮਨ ਮੰਝ ਗਏ ਭਾਈ, ਹਰ ਕੇ ਨਾਮ ਨਿਵਾਸ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰੇ ਸੰਤ ਦੀ ਸੰਤ ਦਾ ਸੰਗ ਕਰਕੇ ਉਹਨਾਂ ਦੇ ਵਿਚਾਰਾਂ ਨੂੰ ਸੁਣ ਕੇ ਆਪਣੇ ਮਨ ਨੂੰ ਮੰਝ ਗਏ, ਭਾਵ ਸਾਫ਼ ਕਰੀਏ। ਮਿਲ ਸੰਤ ਸਭਾ ਮਨ ਮੰਝ ਗਏ ਭਾਈ, ਹਰ ਕੇ ਨਾਮ ਨਿਵਾਸ। ਤੇ ਉਸ ਪੂਰਨ ਸੰਤ ਦੀ ਸੰਤਾਂ ਪੂਰਨ ਸੰਤ ਦਾ ਸੰਗ ਕਰਕੇ ਉਹਨਾਂ ਤੋਂ ਉਸ ਈਸ਼ਵਰ ਦਾ ਸੱਚਾ ਨਾਮ ਪ੍ਰਾਪਤ ਕਰਕੇ ਉਸ ਨਾਮ ਦਾ ਸਿਮਰਨ ਕਰੀਏ। ਮਿਲ ਸੰਤ ਸਭਾ ਮਨ ਮੰਝ ਗਏ ਭਾਈ, ਹਰ ਕੇ ਨਾਮ ਨਿਵਾਸ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰਨ ਸੰਤ ਦਾ ਸੰਗ ਕਰਕੇ ਉਹਨਾਂ ਦੇ ਵਿਚਾਰਾਂ ਨੂੰ ਸੁਣ ਕੇ ਆਪਣੇ ਮਨ ਨੂੰ ਮੰਝ ਗਏ, ਭਾਵ ਆਪਣੇ ਮਨ ਨੂੰ ਸਾਫ਼ ਕਰੀਏ, ਹਰ ਕੇ ਨਾਮ ਨਿਵਾਸ। ਤੇ ਉਹਨਾਂ ਤੋਂ ਉਹ ਈਸ਼ਵਰ ਦਾ ਸੱਚਾ ਨਾਮ ਪ੍ਰਾਪਤ ਕਰਕੇ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰੀਏ। ਮਿਟੇ ਅੰਧੇਰਾ ਅਗਿਆਨਤਾ ਭਾਈ, ਕਮਲ ਹੋਵੇ ਪ੍ਰਗਾਸ। ਮਿਟੇ ਅੰਧੇਰਾ ਅਗਿਆਨਤਾ ਭਾਈ, ਕਮਲ ਹੋਵੇ ਪ੍ਰਗਾਸ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇੱਕ ਪੂਰਨ ਸੰਤ ਦਾ ਸੰਗ ਕਰਦੇ ਹਾਂ ਤਾਂ ਉਹ ਪੂਰਨ ਸੰਤ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਡੇ ਘਟ ਦੇ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਕਰ ਦਿੰਦਾ ਹੈ, ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਮਿਟੇ ਅੰਧੇਰਾ ਅਗਿਆਨਤਾ ਭਾਈ, ਕਮਲ ਹੋਵੇ ਪ੍ਰਗਾਸ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇੱਕ ਪੂਰਨ ਸੰਤ ਦਾ ਸੰਗ ਕਰਦੇ ਹਾਂ ਤਾਂ ਉਹ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਪ੍ਰਗਾਸ ਹੀ ਪ੍ਰਗਾਸ ਕਰ ਦਿੰਦਾ ਹੈ, ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ, ਜਿਸ ਕਰਕੇ ਸਾਡੇ ਅੰਦਰੋਂ ਉਹ ਅਗਿਆਨਤਾ ਦਾ ਅੰਧੇਰਾ ਸਦਾ ਵਾਸਤੇ ਖਤਮ ਹੋ ਜਾਂਦਾ ਹੈ। ਮਿਟੇ ਅੰਧੇਰਾ ਅਗਿਆਨਤਾ ਭਾਈ, ਕਮਲ ਹੋਏ ਪ੍ਰਗਾਸ। ਸਾਡੇ ਅੰਦਰੋਂ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਕੇ ਅਗਿਆਨਤਾ ਦਾ ਅੰਧੇਰਾ ਸਦਾ ਵਾਸਤੇ ਖਤਮ ਹੋ ਜਾਂਦਾ ਹੈ। ਅੱਗੇ ਦੋ ਸੌ ਉਣੰਜਾ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਖੋਜ ਲਵੋ ਹਰ ਸੰਤ ਜਨਾ ਸੰਗ, ਖੋਜ ਲਵੋ ਹਰ ਸੰਤ ਜਨਾ ਸੰਗ, ਸਮਰੱਥ ਪੁਰਖ ਮਿਲਾਏ। ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ ਕਿ ਇੱਕ ਪੂਰਨ ਸੰਤ ਦਾ ਸੰਗ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੀ ਖੋਜ ਕਰੋ। ਖੋਜ ਲਵੋ ਹਰ ਸੰਤ ਜਨਾ ਸੰਗ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਇੱਕ ਪੂਰਨ ਸੰਤ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰੋਂ ਉਸ ਈਸ਼ਵਰ ਦੀ ਖੋਜ ਕਰੋ। ਖੋਜ ਲਵੋ ਹਰ ਸੰਤ ਜਨਾ ਸੰਗ, ਸਮਰੱਥ ਪੁਰਖ ਮਿਲਾਏ। ਜੋ ਇੱਕ ਪੂਰਾ ਸੰਤ ਹੁੰਦਾ ਹੈ, ਉਹ ਸਾਡੇ ਮੱਥੇ ਦੇ ਉੱਤੇ ਹੱਥ ਧਰ ਕੇ ਉਹ ਸਾਡੇ ਮੱਥੇ ਦੇ ਉੱਤੇ ਹੱਥ ਧਰ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ। ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਸਾਨੂੰ ਦਰਸ਼ਨ ਕਰਾ ਦਿੰਦਾ ਹੈ। ਖੋਜ ਲਵੋ ਹਰ ਸੰਤ ਜਨਾ ਸੰਗ, ਸਮਰੱਥ ਪੁਰਖ ਮਿਲਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਸੰਤ ਹੁੰਦਾ ਹੈ, ਉਹ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਸਮਰੱਥ ਸਾਨੂੰ ਉਸ ਸਮਰੱਥ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ। ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਅੱਗੇ ਦੋ ਸੌ ਤਰਾਨਵੇਂ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜਦੋਂ ਮੇਰੇ ਗੁਰੂ ਨੇ ਮੈਨੂੰ ਉਹ ਮਹਾਨ ਬ੍ਰਹਮ ਗਿਆਨ ਦਾ ਸੁਰਮਾ ਦਿੱਤਾ, ਗਿਆਨ ਇੱਥੇ ਗਿਆਨ ਉਸ ਸਾਡੇ ਗੁਰੂਆਂ ਨੇ ਇੱਥੇ ਗਿਆਨ ਉਸ ਬ੍ਰਹਮ ਗਿਆਨ ਨੂੰ ਕਿਹਾ ਹੈ। ਸਾਡੇ ਗੁਰੂਆਂ ਨੇ ਇੱਥੇ ਗਿਆਨ ਉਸ ਬ੍ਰਹਮ ਗਿਆਨ ਨੂੰ ਕਿਹਾ ਹੈ। ਗਿਆਨ ਅੰਜਨ, ਅੰਜਨ ਸੁਰਮੇ ਨੂੰ ਕਹਿੰਦੇ ਹਨ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜਦੋਂ ਮੇਰੇ ਗੁਰੂ ਨੇ ਮੈਨੂੰ ਕਿ ਜਦੋਂ ਮੇਰੇ ਗੁਰੂ ਰਾਮਦਾਸ ਜੀ ਨੇ ਮੈਨੂੰ ਉਹ ਮਹਾਨ ਬ੍ਰਹਮ ਗਿਆਨ ਦਾ ਸੁਰਮਾ ਦਿੱਤਾ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਤਾਂ ਮੇਰੇ ਅੰਦਰੋਂ ਜੋ ਅਗਿਆਨਤਾ ਦਾ ਹਨੇਰਾ ਸੀ ਉਹ ਸਦਾ ਵਾਸਤੇ ਹੀ ਖਤਮ ਹੋ ਗਿਆ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜਦੋਂ ਉਸ ਈਸ਼ਵਰ ਦੀ ਮੇਰੇ ਉੱਤੇ ਕਿਰਪਾ ਹੋਈ ਤਾਂ ਮੈਂ ਗੁਰੂ ਰਾਮਦਾਸ ਜੀ ਮੈਂ ਗੁਰੂ ਰਾਮਦਾਸ ਜੀ ਸੰਤ ਦੀ ਸੰਗਤ ਕੀਤੀ, ਉਹਨਾਂ ਦੀ ਸੇਵਾ ਕੀਤੀ ਤੇ ਉਹਨਾਂ ਨੇ ਮੇਰੇ ਮੱਥੇ ਉੱਤੇ ਹੱਥ ਧਰ ਕੇ ਮੈਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਮੇਰੇ ਘਟ ਦੇ ਅੰਦਰ ਪ੍ਰਗਾਸ ਹੀ ਪ੍ਰਗਾਸ ਕਰ ਦਿੱਤਾ। ਭਾਵ ਮੇਰੇ ਘਟ ਦੇ ਅੰਦਰ ਮੈਨੂੰ ਉਸ ਈਸ਼ਵਰ ਦਾ ਈਸ਼ਵਰ ਦੇ ਦਰਸ਼ਨ ਕਰਾ ਦਿੱਤੇ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਇਸ ਸ਼ਬਦ ਦੇ ਦੁਆਰਾ ਗੁਰੂ ਅਰਜਨ ਦੇਵ ਜੀ ਸਾਨੂੰ ਸਮਝਾਉਂਦੇ ਹਨ ਕਿ ਜੋ ਇੱਕ ਪੂਰਾ ਸੰਤ ਹੁੰਦਾ ਹੈ, ਇਸ ਸ਼ਬਦ ਦੇ ਦੁਆਰਾ ਗੁਰੂ ਅਰਜਨ ਦੇਵ ਜੀ ਸਾਨੂੰ ਸਮਝਾਉਂਦੇ ਹਨ ਕਿ ਜੋ ਇੱਕ ਪੂਰਾ ਸੰਤ ਹੁੰਦਾ ਹੈ, ਉਹ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦਾ ਸੁਰਮਾ ਦੇ ਕੇ ਸਾਡੇ ਘਟ ਦੇ ਅੰਦਰੋਂ ਅਗਿਆਨਤਾ ਦਾ ਅੰਧੇਰਾ ਖਤਮ ਕਰ ਦਿੰਦਾ ਹੈ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਤੇ ਜਦੋਂ ਸਾਡੇ ਉੱਤੇ ਉਸ ਈਸ਼ਵਰ ਦੀ ਕਿਰਪਾ ਹੁੰਦੀ ਹੈ, ਤੇ ਜਦੋਂ ਸਾਡੇ ਉੱਤੇ ਉਸ ਈਸ਼ਵਰ ਦੀ ਕਿਰਪਾ ਹੁੰਦੀ ਹੈ ਤਾਂ ਸਾਨੂੰ ਇੱਕ ਪੂਰਾ ਸੰਤ ਮਿਲਦਾ ਹੈ। ਤੇ ਜਦੋਂ ਅਸੀਂ ਉਸ ਸੇਵ ਸੰਤ ਦੀ ਸੇਵਾ ਕਰਦੇ ਹਾਂ, ਭੇਟਿਆ ਤੋਂ ਭਾਵ ਹੁੰਦਾ ਹੈ ਸੇਵਾ ਕਰਨੀ, ਤੇ ਜਦੋਂ ਅਸੀਂ ਉਸ ਪੂਰਨ ਸੰਤ ਦੀ ਸੇਵਾ ਕਰਦੇ ਹਾਂ ਤੇ ਉਹ ਪੂਰਨ ਸੰਤ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਪ੍ਰਗਾਸ ਹੀ ਪ੍ਰਗਾਸ ਕਰ ਦਿੰਦਾ ਹੈ। ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਉਹ ਪੂਰਾ ਸੰਤ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਭਾਵ ਸਾਡੇ ਘਟ ਦੇ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਕਰ ਦਿੰਦਾ ਹੈ। ਅੱਗੇ ਸੱਤ ਸੌ ਅਠਤਾਲੀ ਅੰਕ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਕੋਟ ਅਪਰਾਧ ਸਾਧ ਸੰਗ ਉਧਰੇ, ਜਮ ਤਾਂ ਕੇ ਨੇੜ ਨਾ ਆਵੇ। ਕੋਟ ਕੋਟ ਕਰੋੜਾਂ ਨੂੰ ਕਹਿੰਦੇ ਹਨ, ਕੋਟ ਕਰੋੜਾਂ ਨੂੰ ਕਹਿੰਦੇ ਹਨ। ਕੋਟ ਅਪਰਾਧ ਸਾਧ ਸੰਗ ਉਧਰੇ, ਉਧਰੇ ਤੋਂ ਭਾਵ ਹੁੰਦਾ ਹੈ ਵੀ ਖਤਮ ਹੋ ਜਾਣਾ। ਉਧਰੇ ਤੋਂ ਉਧਰੇ ਦਾ ਅਰਥ ਹੁੰਦਾ ਹੈ ਖਤਮ ਹੋ ਜਾਣਾ। ਕੋਟ ਅਪਰਾਧ ਸਾਧ ਸੰਗ ਉਧਰੇ, ਜਮ ਤਾਂ ਕੇ ਨੇੜ ਨਾ ਆਵੇ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇੱਕ ਪੂਰਨ ਸਾਧੂ ਦੀ ਸੰਗਤ ਕਰਦੇ ਹਾਂ, ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਕੇ ਉਸ ਸੱਚੇ ਨਾਮ ਦਾ ਸਿਮਰਨ ਕਰਦੇ ਹਾਂ ਤੇ ਸਾਡੇ ਕਰੋੜਾਂ ਸਾਡੇ ਕਰੋੜਾਂ ਤਰ੍ਹਾਂ ਦੇ ਜੋ ਅਪਰਾਧ ਹੁੰਦੇ ਹਨ, ਜਨਮਾਂ ਜਨਮਾਂ ਦੇ ਜੋ ਅਪਰਾਧ ਹੁੰਦੇ ਹਨ, ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ। ਕੋਟ ਅਪਰਾਧ ਸਾਧ ਸੰਗ ਉਧਰੇ, ਜਮ ਤਾਂ ਕੇ ਨੇੜ ਨਾ ਆਵੇ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇੱਕ ਪੂਰਨ ਸੰਤ ਇੱਕ ਪੂਰਨ ਸਾਧੂ ਦਾ ਸੰਗ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਦੇ ਹਾਂ ਤੇ ਉਸ ਸੱਚੇ ਨਾਮ ਦਾ ਸਿਮਰਨ ਕਰਦੇ ਹਾਂ, ਤਾਂ ਸਾਡੇ ਕਰੋੜਾਂ ਤਰ੍ਹਾਂ ਦੇ ਜੋ ਜਨਮਾਂ ਜਨਮਾਂ ਦੇ ਅਪਰਾਧ ਹਨ, ਅਪਰਾਧ ਹੁੰਦੇ ਹਨ, ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ। ਜਮ ਤਾਂ ਕੇ ਨੇੜ ਨਾ ਆਵੇ, ਤੇ ਜੋ ਜਮ ਹੁੰਦੇ ਹਨ ਉਹ ਸਾਡੇ ਨੇੜੇ ਵੀ ਨਹੀਂ ਆਉਂਦੇ ਹਨ। ਜਨਮ ਜਨਮ ਕਾ ਵਿਛੜਿਆ ਹੋਵੇ, ਤਿਨ ਹਰ ਸਿਉ ਆਣ ਮਿਲਾਵੇ। ਜਨਮ ਜਨਮ ਕਾ ਵਿਛੜਿਆ ਹੋਵੇ, ਤਿਨ ਹਰ ਸਿਉ ਆਣ ਮਿਲਾਵੇ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਨ ਸੰਤ ਹੁੰਦਾ ਹੈ, ਉਹ ਸਾਨੂੰ ਜਨਮਾਂ ਜਨਮਾਂ ਦੇ ਵਿਛੜਿਆਂ ਹੋਇਆਂ ਨੂੰ ਉਸ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ। ਭਾਵ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਕੋਟ ਅਪਰਾਧ ਸਾਧ ਸੰਗ ਉਧਰੇ, ਜਮ ਤਾਂ ਕੇ ਨੇੜ ਨਾ ਆਵੇ। ਜਨਮ ਜਨਮ ਕਾ ਵਿਛੜਿਆ ਹੋਵੇ, ਤਿਨ ਹਰ ਸਿਉ ਆਣ ਮਿਲਾਵੇ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਸੰਤ ਹੁੰਦਾ ਹੈ, ਉਹ ਸਾਨੂੰ ਜਨਮਾਂ ਜਨਮਾਂ ਦੇ ਵਿਛੜਿਆਂ ਹੋਇਆਂ ਨੂੰ ਉਸ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ। ਭਾਵ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਅੱਗੇ ਦੋ ਸੌ ਪੈਂਤੀ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਕਰ ਕਿਰਪਾ ਜਿਉ ਸਤਿਗੁਰੂ ਮਿਲਿਓ, ਮਨ ਮੰਦਰ ਮੈਂ ਦੀਪਕ ਜਲਿਓ। ਪੰਜਵੇਂ ਪਾਤਸ਼ਾਹ ਜੀ ਦੋ ਸੌ ਪੈਂਤੀ ਅੰਗ ਤੇ ਗੁਰਬਾਣੀ ਦੇ ਵਿੱਚ ਲਿਖਦੇ ਹਨ ਕਿ ਜਦੋਂ ਸਾਨੂੰ ਇੱਕ ਪੂਰਾ ਸੰਤ, ਇੱਕ ਪੂਰਾ ਸੰਤ, ਪੂਰਾ ਸਤਿਗੁਰੂ ਮਿਲਦਾ ਹੈ, ਤਾਂ ਉਹ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਡੇ ਘਟ ਦੇ ਅੰਦਰ ਉਸ ਦੀਪਕ ਨੂੰ, ਉਸ ਜੋਤ ਨੂੰ ਪ੍ਰਗਟ ਕਰ ਦਿੰਦਾ ਹੈ। ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਕਰ ਕਿਰਪਾ ਜਿਉ ਸਤਿਗੁਰੂ ਮਿਲਿਓ, ਮਨ ਮੰਦਰ ਮੈਂ ਦੀਪਕ ਜਲਿਓ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜਦੋਂ ਸਾਡੇ ਉੱਤੇ ਉਸ ਈਸ਼ਵਰ ਦੀ ਕਿਰਪਾ ਹੁੰਦੀ ਹੈ ਤਾਂ ਸਾਨੂੰ ਇੱਕ ਪੂਰਨ ਸੰਤ, ਇੱਕ ਪੂਰਨ ਸਤਿਗੁਰੂ ਮਿਲਦਾ ਹੈ, ਤੇ ਉਹ ਪੂਰਨ ਸਤਿਗੁਰੂ, ਉਹ ਪੂਰਨ ਸੰਤ ਤੇ ਉਹ ਪੂਰਨ ਸੰਤ ਸਤਿਗੁਰੂ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਡੇ ਘਟ ਦੇ ਅੰਦਰ ਉਸ ਦੀਪਕ ਨੂੰ ਪ੍ਰਗਟ ਕਰ ਦਿੰਦਾ ਹੈ, ਉਸ ਜੋਤ ਨੂੰ ਪ੍ਰਗਟ ਕਰ ਦਿੰਦਾ ਹੈ। ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਕਰ ਕਿਰਪਾ ਜਿਉ ਸਤਿਗੁਰੂ ਮਿਲਿਓ, ਮਨ ਮੰਦਰ ਮੈਂ ਦੀਪਕ ਜਲਿਓ। ਅੱਗੇ ਬਾਰਾਂ ਸੌ ਛੇ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਸੰਤ ਚਰਨ ਮੋੜ ਲੈ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਹੇ ਮਨੁੱਖ, ਤੂੰ ਆਪਣਾ ਮੱਥਾ ਇੱਕ ਪੂਰੇ ਸੰਤਾਂ ਦੇ ਚਰਨਾਂ ਵੱਲ ਨੂੰ ਮੋੜ ਲੈ।
ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਹੇ ਇਨਸਾਨ, ਹੇ ਮਨੁੱਖ, ਤੂੰ ਆਪਣਾ ਮੱਥਾ ਇੱਕ ਪੂਰੇ ਸੰਤਾਂ ਦੇ ਚਰਨਾਂ ਵੱਲ ਚਰਨਾਂ ਵੱਲ ਨੂੰ ਮੋੜ ਲੈ। ਉਹ ਸੰਤ, ਉਹ ਪੂਰਾ ਸੰਤ ਕੀ ਕਰਦਾ ਹੈ? ਸੰਤ ਚਰਨ ਮੋੜ ਲੈ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ। ਉਹ ਪੂਰਾ ਸੰਤ ਕੀ ਕਰਦਾ ਹੈ? ਉਹ ਪੂਰਾ ਸੰਤ ਸਾਡੇ ਮੱਥੇ ਉੱਤੇ ਹੱਥ ਧਰ ਕੇ, ਸਾਡਾ ਦਸਵਾਂ ਦਵਾਰ ਖੋਲ੍ਹ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ। ਸੰਤ ਚਰਨ ਮੋੜ ਲੈ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ, ਖੋਲ ਭੀਤ। ਭੀਤ ਦਸਵੇਂ ਦਵਾਰ ਨੂੰ ਕਹਿੰਦੇ ਹਨ, ਭੀਤ ਦਸਵੇਂ ਦਵਾਰ ਨੂੰ ਕਹਿੰਦੇ ਹਨ। ਖੋਲ ਭੀਤ ਮਿਲੇ ਪਰਮਾਨੰਦਾ, ਪਰਮਾਨੰਦ ਉਸ ਈਸ਼ਵਰ ਨੂੰ ਕਹਿੰਦੇ ਹਨ। ਸੰਤ ਚਰਨ ਮੋੜ ਲੈ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਆਪਣਾ ਮੱਥਾ ਇੱਕ ਪੂਰੇ ਸੰਤਾਂ ਦੇ ਚਰਨਾਂ ਵੱਲ ਨੂੰ ਮੋੜ ਲੈ। ਉਹ ਪੂਰੇ ਸੰਤ ਕੀ ਕਰਦੇ ਹਨ? ਹਮਰੇ ਮਸਤਕ ਸੰਤ ਧਰੇ ਹਾਥਾ। ਜੋ ਇੱਕ ਪੂਰਾ ਸੰਤ ਹੁੰਦਾ ਹੈ, ਉਹ ਸਾਡੇ ਮੱਥੇ ਉੱਤੇ ਆਪਣਾ ਹੱਥ ਰੱਖਦਾ ਹੈ। ਖੋਲ ਭੀਤ ਮਿਲੇ ਪਰਮਾਨੰਦਾ। ਉਹ ਪੂਰਾ ਸੰਤ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡਾ ਦਸਵਾਂ ਦਵਾਰ ਖੋਲ੍ਹ ਦਿੰਦਾ ਹੈ ਤੇ ਸਾਨੂੰ ਸਾਡੇ ਘਟ ਦੇ ਅੰਦਰੋਂ ਹੀ ਉਸ ਪਰਮਾਨੰਦ, ਉਸ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ। ਭਾਵ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਸਾਨੂੰ ਦਰਸ਼ਨ ਕਰਾ ਦਿੰਦਾ ਹੈ। ਸੰਤ ਚਰਨ ਮੋੜ ਲੈ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ, ਖੋਲ ਭੀਤ ਮਿਲੇ ਪਰਮਾਨੰਦਾ, ਖੋਲ ਭੀਤ ਮਿਲੇ ਪਰਮਾਨੰਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਨੂੰ ਅਸੀਂ ਇੱਕ ਸੰਤ, ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਨੂੰ ਅਸੀਂ ਇੱਕ ਸੰਤ ਸੰਤ ਕਹਿੰਦੇ ਹਾਂ, ਕੀ ਉਹਨਾਂ ਨੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਏ ਹਨ? ਬਿਲਕੁਲ ਵੀ ਨਹੀਂ ਕਰਾਏ ਹਨ। ਫਿਰ ਅਸੀਂ ਐਵੇਂ ਹੀ ਉਹਨਾਂ ਨੂੰ ਸੰਤ ਸੰਤ ਕਹੀ ਜਾਂਦੇ ਹਾਂ। ਸਾਡੇ ਗੁਰੂਆਂ ਨੇ ਮਹਾਨ ਗੁਰਬਾਣੀ ਦੇ ਵਿੱਚ ਵਾਰ-ਵਾਰ ਲਿਖਿਆ ਹੈ, ਸਾਡੇ ਮਹਾ ਸਾਡੇ ਗੁਰੂਆਂ ਨੇ ਮਹਾਨ ਗੁਰਬਾਣੀ ਦੇ ਵਿੱਚ ਵਾਰ-ਵਾਰ ਵਾਰ-ਵਾਰ ਲਿਖਿਆ ਹੈ ਕਿ ਜੋ ਇੱਕ ਸੰਤ ਹੁੰਦਾ ਹੈ, ਕਿ ਜੋ ਇੱਕ ਸੰਤ ਹੁੰਦਾ ਹੈ, ਉਹ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਸਾਡੇ ਗੁਰੂਆਂ ਨੇ ਗੁਰਬਾਣੀ ਦੇ ਵਿੱਚ ਹੋਰ ਵੀ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਜੋ ਇੱਕ ਪੂਰਾ ਸੰਤ ਹੁੰਦਾ ਹੈ, ਉਹ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਗੁਰੂ ਪਿਆਰੀ ਸਾਧ ਸੰਗ ਸਾਧ ਸੰਗਤ ਜੀ, ਜੋ ਇੱਕ ਪੂਰਨ ਗੁਰੂ ਸਤਿਗੁਰੂ ਹੁੰਦਾ ਹੈ, ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਸੰਤ ਕਹਿੰਦੇ ਹਨ, ਉਸੇ ਨੂੰ ਹੀ ਸਾਧੂ ਕਹਿੰਦੇ ਹਨ, ਉਸੇ ਨੂੰ ਹੀ ਬ੍ਰਹਮ ਗਿਆਨੀ ਕਹਿੰਦੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਪੂਰਨ ਗੁਰੂ ਵੀ ਸਨ ਤੇ ਸੰਤ ਵੀ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਪੂਰਨ ਗੁਰੂ ਵੀ ਸਨ ਤੇ ਸੰਤ ਵੀ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਨੂੰ ਅਸੀਂ ਸੰਤ ਸੰਤ ਕਹਿੰਦੇ ਹਾਂ, ਕੀ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰੀਸ ਕਰਦੇ ਕਰ ਸਕਦੇ ਹਨ? ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਨੂੰ ਅਸੀਂ ਅੱਜ ਸੰਤ ਸੰਤ ਕਹਿੰਦੇ ਹਾਂ, ਕੀ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰੀਸ ਕਰ ਸਕਦੇ ਹਨ? ਬਿਲਕੁਲ ਵੀ ਨਹੀਂ ਕਰ ਸਕਦੇ ਹਨ। ਫਿਰ ਅਸੀਂ ਉਹਨਾਂ ਨੂੰ ਇੱਕ ਸੰਤ ਕਿਵੇਂ ਕਹਿੰਦੇ ਹਾਂ? ਫਿਰ ਅਸੀਂ ਉਹਨਾਂ ਨੂੰ ਇੱਕ ਸੰਤ ਕਿਵੇਂ ਕਹਿੰਦੇ ਹਾਂ? ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਗੁਰੂਆਂ ਨੇ ਸਾਨੂੰ ਇੱਕ ਸੰਤ ਦੀ ਕਸਵੱਟੀ ਦੇ ਦੇ ਕੇ ਦੱਸ ਦਿੱਤਾ ਹੈ ਕਿ ਇੱਕ ਪੂਰਨ ਸੰਤ ਉਹੀ ਹੁੰਦਾ ਹੈ ਜੋ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਉਸੇ ਪਲ ਹੀ ਦਰਸ਼ਨ ਕਰਾਉਂਦਾ ਹੈ। ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਮੰਨਣਾ ਹੈ। ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਮੰਨਣਾ ਹੈ। ਅਸੀਂ ਐਵੇਂ ਲੋਕਾਂ ਦੇ ਪਿੱਛੇ ਲੱਗ ਕੇ ਕਿਸੇ ਨੂੰ ਸੰਤ ਸੰਤ ਨਹੀਂ ਕਹਿਣਾ ਕਹੀ ਜਾਣਾ ਹੈ। ਅਸੀਂ ਐਵੇਂ ਲੋਕਾਂ ਦੇ ਪਿੱਛੇ ਲੱਗ ਕੇ ਕਿਸੇ ਨੂੰ ਸੰਤ ਸੰਤ ਨਹੀਂ ਕਹੀ ਜਾਣਾ ਹੈ। ਸਾਡੇ ਮਹਾਨ ਗੁਰੂਆਂ ਨੇ ਸਾਨੂੰ ਇੱਕ ਸੰਤ ਦੀ ਜੋ ਕਸਵੱਟੀ ਦਿੱਤੀ ਹੈ, ਅਸੀਂ ਉਸੇ ਅਨੁਸਾਰ ਹੀ ਕਿਸੇ ਨੂੰ ਇੱਕ ਸੰਤ ਕਹਿਣਾ ਹੈ। ਸਾ ਅਸੀਂ ਐਵੇਂ ਲੋਕਾਂ ਦੇ ਪਿੱਛੇ ਲੱਗ ਕੇ ਕਿਸੇ ਨੂੰ ਸੰਤ ਸੰਤ ਨਹੀਂ ਕਹੀ ਜਾਣਾ ਹੈ। ਸਾਡੇ ਮਹਾਨ ਗੁਰੂਆਂ ਨੇ ਸਾਨੂੰ ਇੱਕ ਸੰਤ ਦੀ ਜੋ ਕਸਵੱਟੀ ਦਿੱਤੀ ਹੈ, ਅਸੀਂ ਉਸੇ ਅਨੁਸਾਰ ਉਸੇ ਅਨੁਸਾਰ ਹੀ ਕਿਸੇ ਨੂੰ ਇੱਕ ਸੰਤ ਕਹਿਣਾ ਹੈ। ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮ ਅਨੁਸਾਰ ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮ ਅਨੁਸਾਰ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸੰਤ ਦੀ ਇੱਕ ਪੂਰਨ ਸੰਤ ਦੀ ਸੰਗਤ ਕਰਕੇ ਆਪਣਾ ਜੀਵਨ ਸਦਾ ਵਾਸਤੇ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।